ਲੈ, ਇੱਥੇ ਹੀ ਬੈਠੀ ਆ। ਮੈਂ ਤਾਂ ਚਾਹ ਅੰਦਰ ਲੈ ਕੇ ਆਈ ਸੀ, ਲੈ ਘੁੱਟ ਕੇ ਚਾਹ ਪੀ ਲਾ। ਮੇਰਾ ਤਾਂ ਆਪ ਸਿਰ ਫੁੱਟੀ ਜਾਂਦਾ ਸੀ ਬਾਹਲਾ, ਮੈਂ ਕਿਹਾ ਦੋ ਘੁੱਟਾਂ ਚਾਹ ਕਰਕੇ ਪੀ ਲਈਏ। ਟਿਕ ਰਹੀ ਹੈ ਮਨਿੰਦਰ ਹੁਣ?
ਹੁਣ ਤਾਂ ਟਿਕੀ ਹੈਗੀ। ਉਹ ਡਾਕਟਰ ਬੋਤਲ ਲਾ ਕੇ ਗਿਆ ਹੈਗਾ। ਉਹ ਕਹਿੰਦਾ ਭਾਈ ਬਾਹਲੀ ਕਮਜ਼ੋਰੀ ਆਈ ਪਈ ਹੈ। ਹੁਣ ਉਹੀ ਗੱਲ, ਦੋ ਤਿੰਨ ਦਿਨਾਂ ਦਾ ਕੀ ਖਾਧਾ ਹੋਊ ਜਵਾਕੜੀ ਨੇ। ਜਿਸ ਹਿਸਾਬ ਦੀ ਉਹਦੀ ਹਾਲਤ ਆ ਨਾ, ਮੈਨੂੰ ਤਾਂ ਲੱਗਦਾ ਕੋਈ ਬੁਰਾ ਹੀ ਹੋਇਆ ਉਹਦੇ ਨਾਲ ਪੂਰਾ।
ਨਾ ਨਾ ਭਾਬੀ, ਸ਼ੁਭ ਸ਼ੁਭ ਬੋਲ। ਕੋਈ ਨਹੀਂ, ਭੁੱਖੀ ਤਿਹਾਈ ਹੈ ਜਵਾਕੜੀ, 3 ਦਿਨ ਹੋ ਗਏ। ਬਲੱਡ ਵੀ ਘਟਣਾ ਹੀ ਹੈ, ਦੇਖ ਕਿੰਨਾ ਬੀਪੀ ਲੋ ਸੀ, ਡਾਕਟਰ ਨੇ ਦੱਸਿਆ।
ਹੋਰ?
ਹੋਣੀ ਕੁਛ।
ਡਾਕਟਰ ਕਹਿੰਦਾ ਬੀਪੀ ਦਾ ਤਾਂ ਕਹਿੰਦਾ ਹੈ ਹੀ ਨਹੀਂਗਾ ਜਮੀ, ਉਹ ਤਾਂ ਜਮੀ ਲੋ ਹੋਇਆ ਪਿਆ ਗਾ, ਜਿੰਨਾ ਚਾਹੀਦਾ ਹੁੰਦਾਗਾ ਕਹਿੰਦਾ।
ਬੀਪੀ ਨੇ ਤਾਂ ਲੋ ਹੋਣਾ ਹੀ ਹੈ ਨਾ। ਹੁਣ ਉੱਥੇ ਦੱਸ ਕਿ ਇਹਦੀ ਮਾਂ ਬੈਠੀ ਸੀ ਇਹਦੇ ਕੋਲੇ, ਵੀ ਉਹਨੂੰ ਕਹਿ ਦੂ ਵੀ ਲੈ ਪੁੱਤ ਰੋਟੀ ਖਾ ਲਾ। ਚੱਲ ਹਜੇ ਤਾਂ ਇੰਨਾ ਸ਼ੁਕਰ ਕਰ ਰੱਬ ਦਾ, ਆਪਣੀ ਜਵਾਕੜੀ ਸਹੀ ਸਲਾਮਤ ਆਪਣੇ ਕੋਲੇ ਆ ਗਈ। ਨਹੀਂ ਤਾਂ ਤੈਨੂੰ ਪਤਾ ਹੀ ਹੈ 3 ਦਿਨਾਂ ਵਿੱਚ ਆਪਣਾ ਵੀ ਕੀ ਹਾਲ ਹੋ ਗਿਆ ਸੀ, ਤੇ ਇਹਦਾ ਤਾਂ ਹੋਣਾ ਹੀ ਹੈ। ਇਹ ਤਾਂ ਕੱਲੀ ਦੀ ਜਾਨ ਨੂੰ ਬਣ ਗਿਆ ਸੀ, ਆਪਾਂ ਇੱਥੇ 10 ਜੀ ਅੱਕੇ ਲੌਂਕੀ ਜਾਂਦੇ ਸੀ।
ਆਪਾਂ ਤਾਂ ਹਜੇ ਇੱਕ ਦੂਜੇ ਨਾਲ ਗੱਲ ਵੀ ਕਰਦੇ ਸੀਗੇ, ਦੁੱਖ ਸੁੱਖ ਸਾਂਝਾ ਕਰੀ ਜਾਂਦੇ ਸੀ, ਤੇ ਉਹਦੇ ਨਾਲ ਖਬਰ ਕੀ ਬੀਤੀ ਹੈ ਕੱਲੀ ਨਾਲ, ਤੇ ਕਿਵੇਂ ਇੰਨੀ ਮੁਸ਼ਕਲਾਂ ਦਾ ਸਾਹਮਣਾ ਕਰਿਆ ਹੋਊਗਾ ਮੇਰੀ ਧੀ ਨੇ।
ਇਹੀ ਤਾਂ ਮੈਂ ਕਹਿਣੀ ਆ ਤੈਨੂੰ ਵੀ ਖੋਣੀ ਜਵਾਕੜੀ ਕਿਵੇਂ ਕਿਹੜੇ ਹਾਲਾਤਾਂ 'ਚ ਰਹੀ ਉੱਥੇ। ਚਲ ਕੋਈ ਨਹੀਂ, ਹੁਣ ਨਾ ਉਹਦਾ ਖਿਆਲ ਰੱਖਾਂਗੇ ਪੂਰਾ। ਜਦੋਂ ਉਹਨੂੰ ਸੁਰਤ ਆ ਗਈ, ਸਾਰਾ ਕੁਝ ਉਹਨੂੰ ਪੁੱਛਾਂਗੇ ਭਾਬੀ, ਉਹਦੇ ਨਾਲ ਕੀ ਕੁਝ ਹੋਇਆ ਜਵਾਕੜੀ ਨਾਲ, ਕੀ ਗੱਲਬਾਤ ਸੀ। ਮੈਂ ਤਾਂ ਇਹ ਕਹਿਣੀ ਆ, ਰੱਬ ਸੱਚਾ ਕਰਕੇ ਉਹਦਾ ਬੇੜਾ ਬੈਠੇ ਕਿੱਕਰ ਦਾ, ਕਾਹਨੂੰ ਉਹਦਾ ਹੋਵੇ ਦੁਨੀਆ 'ਚ ਵਾਸ।
ਉਸ ਕੰਜਰ ਦਾ ਕੱਖ ਨਾ ਰਹੇ।
ਬਿਮਾਰੀ ਪੈਣੇ ਨੇ, ਦੇਖ ਤਾਂ ਸਹੀ ਮਗਰਾ ਕਰਿਆ, ਮਰ ਜੇ ਪਰੇ ਨੂੰ। ਮੈਨੂੰ ਤਾਂ ਜੇ ਕਿਤੇ ਟੱਕਰ ਜੇ ਨਾ, ਮੇਰਾ ਤਾਂ ਐਂ ਜੀ ਕਰਦਾ ਸੱਚੀ ਵੀ ਉਹਦੇ ਵਿੱਚ ਦੀ ਕੋਈ ਚੀਜ਼ ਟਪਾ ਦਿਆਂ ਰੁੜ ਜਾਣੇ ਦੇ। ਗੱਲ ਕਰ, ਮੈਨੂੰ ਤਾਂ ਮੇਰੇ ਭਰਾ ਦਾ ਡਰ ਹੈ, ਮੈਂ ਤਾਂ ਜਾ ਨਹੀਂ ਸਕਦੀ ਕਿਤੇ।
ਕੋਈ ਨਾ, ਇੱਕ ਵਾਰੀ ਨਾ ਮਨਿੰਦਰ ਨੂੰ ਮਾੜੀ ਸੁਰਤ ਆ ਜੇ, ਉਹ ਸਾਰੀ ਗੱਲਬਾਤ ਦੱਸ ਦੇ ਵੀ ਉਹਦੇ ਨਾਲ ਹੋਇਆ ਕੀ ਹੈਗਾ। ਜੇ ਉਹਨੇ ਇਹ ਗੱਲ ਕਹਿਤੀ ਨਾ ਵੀ ਇਹ ਸਾਰਾ ਕੁਝ ਕਿੱਕਰ ਨੇ ਕੀਤਾ, ਤਾਂ ਉਹਦੇ ਨਾਲ ਦੇਖੀਂ ਹੁਣ ਬਣਦਾ ਕੀ ਹੈਗਾ।
ਨਹੀਂ ਭਾਬੀ, ਮੈਂ ਤਾਂ ਆਪ ਕਹਿਣੀ ਐ, ਇੱਕ ਵਾਰੀ ਦੱਸੇ ਤਾਂ ਸਹੀ ਮਨਿੰਦਰ। ਮੇਰਾ ਤਾਂ ਸੱਚੀ ਐਂ ਜੀ ਕਰਦਾ ਵੀ ਉਹਦੇ ਘਰੇ ਵਗ ਜਾਂ ਤੇ ਫੜ ਕੇ ਗਲਮਾ ਨਾ ਉਹਨੂੰ ਗਲੀ ਚ ਘੜੀਸਾਂ, ਸਮਾਰ ਕੇ ਕੱਢ ਕੇ ਆਵਾਂ ਜਲੂਸ। ਪਰ ਮੈਂ ਇਹ ਕਹਿਣੀ ਐ, ਜਿਹੜਾ ਕੁਛ ਉਹਨੇ ਆਪਣੇ ਘਰ ਨਾਲ ਕਰਿਆ ਨਾ, ਉਹਦੀ ਧੀ ਨਾਲ ਹੋ ਜੇ, ਫੇਰ ਜੱਟ ਨੂੰ ਪਤਾ ਲੱਗੇ ਕਿੱਡਾ ਹੰਕਾਰਿਆ ਜੱਟ ਐ। ਕਦੇ ਨਹੀਂ ਰੱਬ ਦੀ ਰਜ਼ਾ ਚ ਆ ਕੇ ਢੈਲਾ ਹੁੰਦਾਗਾ। ਆਪਦੀ ਮੈਂ ਚ ਵੱਡਾ।
ਉਹਨੇ ਢੈਲਾ ਕੀ ਹੋਣਾ ਹੈ? ਉਹ ਤਾਂ ਹੰਕਾਰਿਆ ਹੋਇਆਗਾ। ਉਹ ਤਾਂ ਸਭ ਨੂੰ ਐ ਸਮਝਦਾਗਾ ਵੀ ਜਿਵੇਂ ਇਹ ਤਾਂ ਕੋਈ ਉਹੀ ਤੁਰੇ ਫਿਰਦੇ ਨੇ, ਵੀ ਕੱਲਾ ਉਹੀ ਦੁਨੀਆ ਦੇ ਵਿੱਚ ਆਇਆ ਹੋਇਆਗਾ। ਕੋਈ ਨਾ,
ਰੱਬ ਕਰੂਗਾ ਨਿਬੇੜੇ, ਆਪਣਾ ਹੈਗਾ ਪ੍ਰਮਾਤਮਾ ਸਿੱਧੇ ਬੁੱਧਿਆਂ ਦਾ। ਨਾਲੇ ਤੂੰ ਇਹ ਦੇਖੀ, ਹੁਣ ਤਾਂ ਜੇ ਨਾ ਕਿਸੇ ਦੇ ਨਾਲ ਆਪਾਂ ਬੇਈਮਾਨੀ ਕਰਗੇ, ਇਹੋ ਜਿਹਾ ਯੁੱਗ ਚੱਲਦਾ ਹੁਣ ਤਾਂ, ਬੰਦਾ ਇੱਥੇ ਹੀ ਭਰ ਕੇ ਜਾਂਦਾ ਹੈਗਾ। ਤੇ ਸਮਾਂ ਚੰਗਾ, ਮੈਂ ਤਾਂ ਕਹਿੰਦੀ ਹਾਂ ਦੇ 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 ਆਪਣੇ ਹੋਵੇ ਉਹਦੇ ਨਾਲ, ਉਹਦੀ ਧੀ ਨਾਲ ਇਹੋ ਜਿਹਾ ਕੁਛ ਹੋਵੇ, ਫੇਰ ਉਹਨੂੰ ਪਤਾ ਲੱਗੇ ਵੀ ਕਿਵੇਂ ਦੂਜੇ ਦੀ ਧੀ ਨੂੰ ਹੱਥ ਪਾਈਦਾ ਹੁੰਦਾ।
ਕੋਈ ਨਾ, ਬਣੂ ਉਹਦੇ ਨਾਲ ਤੇ ਸਭ ਕੁਝ ਬਣੂ, ਪਰ ਇੱਕ ਗੱਲ ਇਹ ਵੀ ਆ, ਉਹ ਤਾਂ ਜਦੋਂ ਬਣੂਗਾ ਨਾ ਦੇਖੀ ਜਾਊਗੀ, ਪਰ ਹੁਣ ਜਦੋਂ ਇਹ ਪਤਾ ਲੱਗ ਗਿਆ ਨਾ ਆਪਾਂ ਨੂੰ ਵੀ ਮਨਿੰਦਰ ਨੂੰ ਲੁਕਾਉਣ ਵਾਲਾ, ਕਿਡਨੈਪ ਕਰਨ ਵਾਲਾ ਕਿੱਕਰ ਸਿੰਘ ਹੀ ਆ, ਤਾਂ ਉਹਦਾ ਘਰੇ ਜਾ ਕੇ ਇਹੋ ਜਿਹਾ ਜਲੂਸ ਕੱਢਣਾ ਨਾ, ਉਹਦਾ ਇੱਕ ਪਾਸਾ ਕਰਕੇ ਹੀ ਆਵਾਂਗੇ।
ਕੋਈ ਨਹੀਂ, ਹੈਗਾ ਨਾ ਰੱਬ, ਤੈਨੂੰ ਆਖੀ ਜਾਨੀ ਹੈ, ਜ਼ਰੂਰ ਉਹ ਕਰਾਏ। ਆਪਾਂ ਮਨਿੰਦਰ ਨੂੰ ਦੇਖ ਗਏ, ਉਹਦੇ ਬੋਤਲ ਲੱਗ ਨਾ ਗਈ ਹੋਵੇ। ਮੈਂ ਜਾਨੀ ਹਾਂ, ਚੱਲ।
ਕੋਈ ਨਾ, ਮੈਂ ਵੀ ਆਉਂਦੀ ਹਾਂ।
ਮੰਮੀ।
ਹਾਂ।
ਲੈ ਲਈ ਦਵਾਈ?
ਲੈ ਲਈ ਮੈਂ ਤਾਂ ਦਵਾਈ।
ਲੈ ਚਾਹ ਪੀ ਲੈ ਫਿਰ ਤੂੰ।
ਨੀ ਕੀ ਚਾਹ ਪੀ ਲਾ, ਇਹਨੇ ਤਾਂ ਸਦੈਣ ਨੇ ਨਾ ਮੇਰਾ ਸਿਰ ਦੁਖਣ ਲਾਤਾ, ਪੁੱਛ ਨਾ।
ਮੰਮੀ, ਤੈਨੂੰ ਵੀ ਇੰਨਾ ਨਾ ਬੋਲਿਆ ਕਰ ਤੂੰ, ਨਾ ਬੋਲਿਆ ਕਰ, ਮਾੜੇ ਜਿਹੇ ਨਾਲ ਬਲੱਡ ਵਧਾ ਲੈਨੀ ਆ ਤੂੰ।
ਕਿੱਥੋਂ ਵਾਹ ਪੈ ਗਿਆ ਇਹਨਾਂ ਨਾਲ। ਮੇਰੀ ਗੱਲ ਸੁਣ, ਬੋਲਾਂ ਕਿਉਂ ਨਾ?
ਗਰਮ ਹੈ।
ਉਲਟਾ ਸਮਾਂ ਤੈਨੂੰ ਕਹਿੰਦੀ ਹੈ, ਹੈਂ, ਕਿ ਤੂੰ ਨਾ ਬੋਲੀ। ਐਂ ਤਾਂ ਆਪਦੇ ਪੁੱਤ ਦਾ ਤਾਂ ਕਸੂਰ ਨਹੀਂ ਜਾਣਦੀ। ਇਹ ਆਪਦੇ ਪੁੱਤ ਦਾ ਵੀ ਕਸੂਰ ਕੱਢੇ, ਕਈ ਦਿਨ ਹੋ ਗਏ।
ਕਈ ਦਿਨ ਤਾਂ ਹੋ ਗਏ ਮਾਂ, ਮੈਨੂੰ ਤਾਂ ਆਪ ਉਹੀ ਸੋਚ ਲੱਗੀ ਪਈ ਐ। ਲੈ ਕਿਹੜੇ ਵੇਲੇ ਨੇ ਹੁਣ ਉਹੀ ਗੱਲ ਦਿਨ ਚੜਿਆ ਹੈਗਾ, ਇਹਨੂੰ ਹੈਗੀ ਆ ਸੋਚ ਵੀ ਮਾੜਾ ਮੋਟਾ ਘਰੇ ਆ ਜਾ ਮੈਂ। ਫਿਰ ਕਹਿ ਦਿੰਦੀ ਐ ਕਿ ਉੱਥੇ ਖੇਤ ਗਿਆ, ਉੱਥੇ ਗਿਆ, ਵੀ ਖੇਤ ਅੱਗੇ ਵੀ ਜਾਂਦਾ ਸੀ ਖੇਤ।
ਤੈਨੂੰ
ਆ ਜਿੱਦੇ ਦੇ ਅਸੀਂ ਆਏ ਆ ਸ਼ਹਿਰ 'ਚ, ਆ ਵਧੀਆ ਖੇਤ ਜਾਂਦਾ ਸੀ, ਆਪਦਾ ਟਾਈਮ ਨਾਲ ਘਰੇ ਆ ਜਾਂਦਾ ਸੀ, ਘਰੇ ਆ ਕੇ ਰੋਟੀ ਪਾਣੀ ਖਾਂਦਾ ਸੀ ਆਪਦਾ।
ਤੈਨੂੰ ਮੈਂ ਦੱਸਾਂ, ਸਾਰੀ ਗੱਲ ਮਨਿੰਦਰ ਇਹਦੇ ਕੋਲ ਹੀ ਹੈ। ਤੂੰ ਮੰਨ ਲੈ ਮੇਰੀ, ਇਹ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ।
ਇਹਦੇ ਕੋਲ ਹੀ ਆ?
ਇਸੇ ਕੋਲ ਹੀ ਹੈ, ਹਾਂ, ਜਿਹੜਾ ਇਹ ਘਰੇ ਨਹੀਂ ਵੜਦਾ। ਅੱਗੇ ਤਾਂ ਖੇਤ ਨਹੀਂ ਸੀ ਰਹਿੰਦਾ ਇਹ।
ਹਾਂ ਮਾਂ।
ਹਾਂ।
ਜੇ ਇਹਦੇ ਕੋਲ ਹੋਈ, ਉਹੀ ਗੱਲ, ਉਹਦੇ ਤਾਂ ਘਰ ਦੇ ਵੀ ਭੈੜੇ ਨੇ, ਜੇ ਇਹਨੂੰ ਜੇਲ੍ਹ ਜੂਲ ਕਰਾਤੀ ਫੇਰ?
ਵਧੀਆ ਨਹੀਂ ਹੋ ਜੇ।
ਲੈ ਮਾਂ, ਕਮਲੀ ਐ ਤੂੰ ਤਾਂ, ਅਖੇ ਵਧੀਆ ਹੋ ਜੇ, ਕਿਹੋ ਜਿਹੀਆਂ ਸੁੱਖਾਂ ਸੁੱਖਦੀ ਐ ਤੂੰ।
ਸੁੱਖਾਂ ਮੈਂ ਕੀ ਸੁੱਖਦੀ ਆਂ? ਇੱਕ ਪਾਸਾ ਤਾਂ ਹੋ ਜੂ, ਸੁਧਰ ਤਾਂ ਜਾਊਗਾ ਇਹ।
ਹਾਂ, ਸੁਧਰ ਜੂਗਾ। ਚੱਲ ਸੁਧਰਨ ਦੇ ਹੋਰ ਵੀ ਬਥੇਰੇ ਸੁਧਾਰਨ ਦੇ ਢੰਗ ਹੁੰਦੇ ਆ, ਅਖੇ ਚੰਗਾ ਹੈ, ਵਧੀਆ।
ਮਾਂ ਦੀਆਂ ਵੀ ਫੇਰ ਹੀ ਅੱਖਾਂ ਖੁੱਲਣਗੀਆਂ, ਜਿਹੜੀ ਕਰਦੀ, ਨਾ ਨਾ, ਮੇਰਾ ਪੁੱਤ ਤਾਂ ਇਹੋ ਜਿਹਾ ਹੈ ਹੀ ਨਹੀਂ।
ਮੈਨੂੰ ਤਾਂ ਹੁਣ ਨਾ ਐਂ ਤੇਰੀ ਗੱਲ ਸੋਚ ਸੋਚ ਕੇ ਹੀ ਮੈਨੂੰ ਕਲਪਨਾ ਲੱਗੀ ਪਈ ਆ ਵੀ ਸੱਚੀ ਜੇ ਮਨਿੰਦਰ ਉਹਦੇ ਕੋਲ ਹੋਈ, ਜੇ ਇਹਨੂੰ ਜੇਲ੍ਹ 'ਚ ਫਸਾਤਾ ਤੇ ਬਸ ਮੇਰੇ ਭਰਾ ਤਾਂ ਪਹਿਲਾਂ ਹੀ ਨਹੀਂ ਮਾਣ ਹੈ, ਉਹਨਾਂ ਨੂੰ ਹੋਰ ਸਹਿ ਮਿਲ ਜੂਗੀ।
ਆਪ ਨੂੰ ਮਗਰ ਜਾਣਾ ਪਊ। ਹਾਂ, ਮਗਰ ਵੀ ਆਪ ਨੂੰ ਜਾਣਾ ਪਊਗਾ, ਮਗਰ ਕਿਹੜਾ ਕੋਈ ਹੋਰ ਵਗ ਜੂਗਾ ਇੱਥੋਂ। ਇੱਥੋਂ ਕਿਹਨੂੰ ਕਹਾਂਗੇ ਵੀ ਆਹ ਗੱਲ ਹੋ ਗਈ ਹੈ? ਸ਼ਰਮ ਆਉਂਦੀ ਆ ਆਪ ਨੂੰ।
ਨਾਲੇ ਨਾ ਮੈਨੂੰ ਚੰਗੇ ਨਹੀਂ ਲੱਗਦੇ, ਉਹ ਵੀ ਬਿੰਦੇ ਬਿੰਦੇ ਮਿਹਣੇ ਦਿੰਦੇ ਹੈਗੇ ਆ, ਲੈ ਤੇਰੇ ਬੰਦੇ ਨੂੰ ਉੱਥੋਂ ਛਡਵਾ ਕੇ ਲਿਆਂਦਾ, ਉਹ ਚੱਜਦਾ ਨਹੀਂ। ਮੈਂ ਮੰਨਦੀ ਆ ਵੀ ਉਹ ਮੇਰੀ ਫਿਕਰ ਕਰਦੇ ਹੈਗੇ ਆ, ਪਰ ਇੰਨਾ ਥੋੜੀ ਹੁੰਦਾ। ਹੁਣ ਉਹੀ ਗੱਲ, ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ ਉਹਨਾਂ ਦੀਆਂ ਵੀ ਗੱਲਾਂ, ਤਾਂ ਹੀ ਮੈਂ ਆਈ ਆ।
ਭਾਈ ਗੱਲ ਸੁਣ, ਉਹ ਤੇਰੇ ਭਰਾ ਹੈ, ਤੇਰਾ ਮਾੜਾ ਨਹੀਂ ਸੋਚਦੇ। ਮੈਂ ਤੇਰੀ ਮਾਂ ਹੈ, ਤੇਰਾ ਮਾੜਾ ਨਹੀਂ ਸੋਚਦੀ। ਮੇਰਾ ਇੱਥੇ ਬੈਠਣ ਨੂੰ ਜੀ ਨਹੀਂ ਕਰਦਾ, ਸਿਰਫ ਮੈਂ ਤੇਰੇ ਬਾਰੇ ਹੈ। ਮੈਨੂੰ ਆਇਆ ਕਿਤੇ ਹੋਰ ਨਾ ਤੇਰੇ ਥਾਂ ਥਾਂ ਮਾਰਨ, ਤੈਨੂੰ ਮਾਰ ਕੇ ਸਿੱਟ ਦੇਣ। ਮੇਰਾ ਢਿੱਡ ਮੱਚਦਾ ਪੁੱਤ, ਮੈਂ ਤਾਂ ਤਾਂ ਬੈਠੀ ਆ ਇੱਥੇ।
ਮੈਨੂੰ ਪਤਾ ਹੈ ਮਾਂ ਤੂੰ ਫਿਕਰ ਕਰਦੀ ਹੈਗੀ ਆ, ਪਰ ਮੈਨੂੰ ਇਹ ਘਰ ਦੀ ਵੀ ਫਿਕਰ ਹੈ, ਮੈਂ ਵਿਆਹ ਕਰਾ ਕੇ ਆਈ ਹੈਗੀ ਆ, ਉਹੀ ਗੱਲ ਦੋ ਧੀਆਂ ਦੀ ਮਾਂ ਆ ਮੈਂ।
ਹਾਂ, ਓਹੋ ਪੁੱਤ, ਮੈਂ ਕਿਹੜਾ ਕਹਿੰਦੀ ਵੀ ਤੇਰਾ ਘਰ ਉਜੜੇ, ਜਾਂ ਮੈਂ ਕਿਹੜਾ ਕਹਿੰਦੀ ਤੂੰ ਪੇਕਿਆਂ ਦੇ ਬਾਹਰ 'ਚ ਬੈਠ। ਮੈਂ ਵੀ ਇਹੀ ਚਾਹੁੰਦੀ ਹਾਂ ਵੀ ਮੇਰੀ ਧੀ ਜਿੱਥੇ ਵਿਆਹੀ ਹੈ ਉੱਥੇ ਹੀ ਵਸੇ।
ਹੋਰ ਮਾਂ, ਜੇ ਮੈਂ ਇਕੱਲੀ ਕਹਿ ਰਹੀ ਹੁੰਦੀ ਨਾ, ਚੱਲ ਤੇਰੇ ਕੋਲ ਬੈਠੀ ਵੀ ਰੋਟੀ ਖਾਈ ਜਾਂਦੀ, ਮੈਨੂੰ ਸੋਚ ਨਹੀਂ ਸੀ। ਜਿਵੇਂ ਇਹ ਕਹਿੰਦਾ ਸੀਗਾ ਚੱਲ ਆਪਦੀਆਂ ਮਨਮਰਜ਼ੀਆਂ ਕਰਦਾ, ਜੇ ਮਨਿੰਦਰ ਨੂੰ ਰੱਖਣਾ ਸੀ ਰੱਖੀ ਰੱਖਦਾ। ਹੁਣ ਮੈਨੂੰ ਆਹੀ ਗੱਲ ਧੀਆਂ ਦਾ ਦੁੱਖ ਮਾਰ ਕੇ ਬਹਿ ਗਿਆ ਵੀ ਅਗਾਂਹ ਰੱਬ ਨੇ ਦੋ ਧੀਆਂ ਦੇਤੀਆਂ, ਆ ਪੁੱਤ ਵੀ ਨਾ ਦਿੱਤਾ ਇੱਕ, ਵੀ ਚੱਲ ਉਹਦੇ ਸਹਾਰੇ ਕਿਤੇ ਜਾ ਕੇ ਹੀ ਬਹਿ ਜਾ।
ਪੁੱਤ, ਧੀ ਪੁੱਤ ਤਾਂ ਦੇਣੀ ਰੱਬ ਦੇ ਹੱਥ ਹੈ, ਹੈਂ। ਇਹ ਤਾਂ ਉਹਦੀ ਸਭ ਮਿਹਰ ਹੈ, ਧੀ ਦੇਣਾ ਕਿ ਪੁੱਤ ਦੇਣਾ। ਬਾਕੀ ਰਹੀ ਗੱਲ ਮੇਰੇ ਕੋਲੇ ਬੈਠਣ ਦੀ, ਜੇ ਨਾ ਬੱਚੇ ਹੁੰਦੇ ਫਿਰ ਵੀ ਮੈਂ ਤੈਨੂੰ ਕਿੱਥੇ ਬਿਠਾ ਸਕਦੀ ਸੀ ਪੁੱਤ। ਸਾਰੀ ਉਮਰ ਧੀਆਂ ਦੀ ਮਾਪਿਆਂ ਦੇ ਬਾਹਰ 'ਚ ਨਹੀਂ ਲੰਘਦੀ ਹੁੰਦੀ।
ਮਾਂ ਉਮਰ ਤਾਂ ਨਹੀਂ ਲੰਘਦੀ ਹੁੰਦੀ, ਫੇਰ ਵੀ ਕਹਿੰਦੇ ਹੁੰਦੇ ਆ ਧੀਆਂ ਤਾਂ ਬਗਾਨਾ ਧਨ ਹੁੰਦੀਆਂ, ਪੁੱਤ ਦੇ ਸਹਾਰੇ ਤਾਂ ਫੇਰ ਵੀ ਮਾਂ ਕੱਟ ਲੈਂਦੀ ਹੈਗੀ ਆ।
ਸਮਝਦੀ ਆ ਪੁੱਤ, ਤੇਰਾ ਦੁੱਖ ਮੈਂ ਸਾਰਾ ਸਮਝਦੀ ਆ। ਆ ਤੇਰਾ ਦੁੱਖ ਹੀ ਮਾਰੀ ਜਾਂਦਾ। ਮੈਂ ਕਰਾਂ ਕੀ? ਮੈਨੂੰ ਉਹ ਵੀ ਕਹਿੰਦੇ ਆ, ਲੜਦੇ ਆ ਤੇਰੇ ਭਰਾ ਵੀ ਤੂੰ ਮਾਂ ਤੂੰ ਕਿਉਂ ਬੈਠੀ ਐ, ਇਹਨੇ ਸੁਧਰਨਾ ਤਾਂ ਹੈ ਨਹੀਂ, ਤੂੰ ਕਿੰਨਾ ਕੁ ਚਿਰ ਸੁਧਾਰ ਲੇਂਗੀ, ਤੂੰ ਪਰੇ ਇੱਕ ਪਾਸਾ ਕਰਾ ਦੇ। ਉਹ ਤਾਂ ਬਥੇਰੇ ਹੀ ਕਹਿੰਦੇ ਆ ਵੀ ਅਸੀਂ ਤੜਫਦੇ ਆ ਆਪਦੀ ਭੈਣ ਕੰਨੀਓ। ਕਰਾਂ ਕੀ ਫਿਰ?
ਤੜਫਦੇ ਤਾਂ ਹੈਗੇ ਆ, ਪਰ ਹੁਣ ਫੇਰ ਪਹਿਲਾਂ ਪਿਛਲੀ ਵਾਰੀ ਕੀ ਹੋਇਆ ਸੀਗਾ, ਉਦੋਂ ਜਦੋਂ ਛਡਵਾਇਆ ਸੀਗਾ, ਤੇ ਹੁਣ ਫੇਰ ਉਹੀ ਗੱਲ, ਆਖਣਗੇ ਤੇਰੇ ਘਰ ਵਾਲੇ ਨੇ ਫੇਰ ਕਾਂਡ ਕਰਤਾ ਕੋਈ।
ਹੁਣ ਪੁੱਤ ਮੈਂ ਵੀ ਜਮਾਈ ਲੱਗਦਾ, ਹੁਣ ਮੈਂ ਇਹੋ ਜਿਹੀਆਂ ਗੱਲਾਂ ਬਾਰ-ਬਾਰ ਉਹਨੂੰ ਕੀ ਸਮਝਾਵਾਂ? ਹੁਣ ਮੈਂ ਤਾਂ ਲੜਕੀ ਕਹਿ ਸਕਦੀ ਐ, ਕੀ ਸਮਝਾਵਾਂ ਉਹਨੂੰ? ਆਪ ਨੂੰ ਆਉਣਾ ਚਾਹੀਦਾ, ਸਿਆਣਾ ਬਹਿਣਾ ਉਹ ਹੈਗਾ। ਕਰਾਂ ਕੀ ਮੈਂ?
ਬਸ ਮਾਂ ਮੈਂ ਤਾਂ ਤੈਨੂੰ ਐ ਕਹਿੰਦੀ ਆ ਵੀ ਗੱਲ ਨਾ ਮਾੜੀ ਜੀ ਦੇਖ ਕੇ ਕਰਿਆ ਕਰ, ਉਹ ਗੱਲ ਨਾ ਹੋਵੇ ਵੀ ਆਪਾਂ ਸਮਾਰਦੇ ਸਮਾਰਦੇ ਘਰ ਵਿਗਾੜ ਕੇ ਬਹਿ ਜਾਈਏ ਕਿਤੇ।
ਪੁੱਤ ਮੈਂ ਤਾਂ ਦੇਖ ਕੀ ਕਰਦੇ ਆ, ਮੈਂ ਕੀ ਕਹਿਨੀ ਆ, ਜਦੋਂ ਆ ਤੇਰੀ ਸੱਸ ਕੋਈ ਚੁੰਮੀ ਗੱਲ ਕਹਿੰਦੀ ਫਿਰ ਮੈਨੂੰ ਗੁੱਸਾ ਆ ਜਾਂਦਾ ਹੈ ਵੀ ਤੂੰ ਕਿੱਥੇ ਤਾਂ ਐ ਸਮਝਾ ਵੀ ਪੁੱਤ ਤੇਰੇ ਵਾਸਤੇ ਮਾੜੀ ਗੱਲ ਹੈ, ਤੂੰ ਬਾਹਰ ਅੰਦਰ ਫਿਰਦਾ ਹੈ, ਤੇਰਾ ਸਿਉਨੇ ਵਰਗਾ ਟੱਬਰ ਹੈ, ਜੇ ਕੋਈ ਕਿਸੇ ਬਾਹਰ ਕੋਈ 19 21 ਹੋ ਗਈ ਫਿਰ ਵੀ ਸਾਡੀ ਜਾਨ ਨੂੰ ਜੱਬ ਪਊਗਾ।
ਹਜੇ ਤੱਕ ਨਹੀਂ ਆਇਆਗਾ, ਪਤਾ ਨਹੀਂ ਕਿੱਥੇ ਬੈਠਾ ਜਾ ਕੇ। ਹੁਣ ਮੇਰੇ ਤਾਂ ਨਾ ਐ ਕਾਲਜੇ ਚ ਰੁੱਗ ਨਿਕਲੀ ਜਾਂਦੇ ਆ, ਜਿੰਨਾ ਚਿਰ ਆਉਂਦਾ ਨਹੀਂ ਉਹਨਾਂ ਚਿਰ ਐਂ ਕਲਪਨਾ ਲੱਗੀ ਰਹੂਗੀ।
ਪਤਾ ਨੀ ਕਿੱਥੇ ਬੈਠਾ ਕਿੱਥੇ ਨਾ।
ਪਤਾ ਨਹੀਂ ਮੈਂ ਇੰਨੀ ਫਿਕਰ ਕਰਦੀ ਹੈਗੀ ਆ, ਉਹ ਕਿਉਂ ਨਹੀਂ ਕਰਦਾਗਾ ਫਿਕਰ ਮਾਂ ਮੇਰੀ?
ਪਤਾ ਨਹੀਂ ਪੁੱਤ ਬਸ। ਧੀਏ, ਤੇਰੀ ਫਿਕਰ ਹੈ ਹੀ ਨਹੀਂ ਇਹਨਾਂ ਨੂੰ। ਜੇ ਤੇਰੀ ਫਿਕਰ ਹੋਵੇ ਤਾਂ ਉਹ ਕਰੇ, ਹੈਂ? ਤੇਰੀ ਫਿਕਰ ਤਾਂ ਹੈ ਹੀ ਨਹੀਂ, ਹੋਰ ਮੈਂ ਕਿ ਕੋਲ ਆਉਣੀ ਐ? ਚੱਲ ਬਸ ਫਿਕਰ ਨਾ ਕਰ, ਕੋਈ ਗੱਲ ਨਹੀਂ, ਦੇਖਦੇ ਆਂ ਅੱਗੇ ਕੀ ਬਣਦਾ। ਐਵੇਂ ਟੈਨਸ਼ਨ ਨਾ ਲੈ।
ਕਿੰਨਾ ਟਾਈਮ ਹੋ ਗਿਆ ਦੇਖ ਬਿੰਦਰੇ, ਹੁਣ ਤੱਕ ਸੁਰਤ ਨਹੀਂ ਆਈ ਹੈਗੀ ਕੁੜੀ ਨੂੰ। ਹਾਂ ਦੇਖ ਕਿਵੇਂ ਲੀਲ ਪਾਇਆ ਪਿਆ, ਮੈਨੂੰ ਤਾਂ ਲੱਗਦਾ ਕੁੱਟਿਆ ਮਨਿੰਦਰ ਨੂੰ ਉਹਨੇ।
ਹਾਂ ਭਾਬੀ, ਆਹ ਦੇਖ, ਆਹ ਬਾਹਾਂ ਬੂਹਾਂ ਤੇ ਵੀ ਝਰੀਟਾਂ ਜਿਹੀਆਂ ਵੱਜ ਰਹੀਆਂ। ਖਬਰਾਂ ਬੇੜਾ ਬੈਠੇ ਵਾਲੇ ਨੇ ਕੀ ਮਾਰਿਆ ਜਵਾਕੜੀ ਦੇ, ਇਹਦੇ ਇੰਨਾ ਮਗਰ ਪੈ ਗਿਆ, ਰੁੜ ਜਾਣਾ ਨਾ ਹੋਵੇ ਤਾਂ। ਕੋਈ ਨਹੀਂ, ਤੂੰ ਮਾੜਾ ਜਿਹਾ ਸਬਰ ਰੱਖ। ਡਾਕਟਰ ਕਹਿ ਕੇ ਗਿਆ ਸੀ ਨਾ ਵੀ ਇਹਨੂੰ ਘੰਟਾ 2 ਘੰਟੇ ਬੁਲਾਇਓ ਨਾ। ਬਾਕੀ ਕੁਛ ਤਾਂ ਦਵਾਈ ਦਾ ਨਸ਼ਾ ਹੈ, ਕੁਛ ਫਿਰ ਬੀਪੀ ਜਮੀ ਲੋ ਸੀਗਾ, ਉੱਠੇ ਕਿੱਥੋਂ? ਉੱਠਿਆ ਤਾਂ ਚੰਗੇ ਭਲਾ ਤੋਂ ਨਹੀਂ ਜਾਂਦਾ।
ਉਹ ਤਾਂ
ਜਦੋਂ ਆਪਣਾ ਮਾੜਾ ਜਿਹਾ ਬੀਪੀ ਲੋ ਹੋ ਜੇ, ਆਪਾਂ ਉਹਦੀ ਪੈ ਜਾਂਦੇ। ਦੇਖੋ, ਉੱਠਿਆ ਨਹੀਂ ਜਾਂਦਾ ਮੁੜ ਕੇ।
ਹੁਣ ਤਾਂ ਬਹੁਤ ਟਾਈਮ ਹੋ ਗਿਆ, ਹੁਣ ਤੱਕ ਨਹੀਂ ਉੱਠੀ ਹੈਗੀ।
ਕੋਈ ਨਹੀਂ, ਉੱਠ ਖੜੂਗੀ ਭਾਬੀ।
ਮਨਿੰਦਰ।
ਤੂੰ ਇਹਨੂੰ ਪਈ ਰਹਿਣ ਦੇ, ਕਾਹਤੋਂ ਬੋਲ ਮਾਰ ਕੇ ਠਾਉਣੀ ਐ ਜਵਾਕੜੀ ਨੂੰ? 3 ਦਿਨ ਹੋ ਗਏ। ਮਨਿੰਦਰ।
ਮੰਮੀ, ਬਾਪੂ।
ਹਾਂ ਮਨਿੰਦਰ।
ਮੰਮੀ।
ਹਾਂ ਪੁੱਤ।
ਮੰਮੀ।
ਹਾਂ।
ਹਾਂ ਹਾਂ ਮਨਿੰਦਰ, ਹਾਂ।
ਹਾਂ ਪੁੱਤ।
ਮੰਮੀ ਤੁਸੀਂ।
ਹਾਂ ਪੁੱਤ।
ਬਸ ਰੋ ਨਾ ਮੇਰਾ ਪੁੱਤ, ਰੋ ਨਾ।
ਨਾ ਪੁੱਤ, ਰੋਣਾ, ਮੈਂ ਕੋਲ ਆ ਨਾ ਤੇਰੇ। ਤੂੰ ਰੋਣਾ ਪੁੱਤ, ਮੈਂ ਕੋਲ ਆ ਨਾ ਤੇਰੇ।
ਮੈਂ ਭੂਆ ਬਹੁਤ ਡਰ ਗਈ ਸੀ। ਮੈਂ ਤਾਂ ਐਂ ਸੀ ਮੈਂ ਕਦੇ ਤੁਹਾਨੂੰ ਮਿਲ ਹੀ ਨਹੀਂ ਸਕਦੀ। ਮੈਂ ਤਾਂ ਐਂ ਸੀ ਬਸ ਹੁਣ ਨਹੀਂ ਮੈਂ ਘਰੇ ਜਾ ਸਕਦੀ। ਪਤਾ ਨਹੀਂ ਭੂਆ, ਮੈਨੂੰ ਨਾ ਬਹੁਤ ਡਰ ਸੀਗਾ।
ਨਹੀਂ ਪੁੱਤ।
ਮੈਨੂੰ ਐ ਸੀ ਬਸ ਮੈਂ ਮਰ ਹੀ ਜਾਊਂਗੀ।
ਨਹੀਂ ਪੁੱਤ।
ਹਾਏ ਨਾ ਨਾ ਮੇਰੀ ਧੀ, ਆਏ ਨਾ, ਬਸ ਬਸ ਚੁੱਪ ਕਰ। ਦੇਖ, ਤੂੰ ਨਾ ਰੋ ਨਾ ਮੇਰਾ ਪੁੱਤ ਬਣ ਕੇ। ਹੁਣ ਤੂੰ ਆਪਦਾ ਘਰੇ ਆ ਗਈ ਸਾਡੇ ਚ। ਹੁਣ ਤੂੰ ਮੈਨੂੰ ਸਾਨੂੰ ਗੱਲਬਾਤ ਦੱਸ ਵੀ ਤੇਰੇ ਨਾਲ ਕੀ ਹੋਇਆ ਪੁੱਤ, ਕਾਹਤੋਂ ਤੂੰ?
ਕੀ ਹੋਇਆ ਤੇ ਪੁੱਤ ਤੇਰੇ ਨਾਲ?
ਮੰਮੀ, ਮੈਂ ਸਕੂਲ ਨਹੀਂ ਗਈ ਸੀ ਉਹਦੇ?
ਹਾਂ।
ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਨੂੰ ਉਹਨੇ ਨਾ ਧਮਕੀ ਦਿੱਤੀ ਆ ਵੀ ਮੈਂ ਜੇ ਤੂੰ ਮੈਨੂੰ ਵਿਆਹ ਨੂੰ ਹਾਂ ਨਾ ਕੀਤੀ ਕਿੱਕਰ ਸਿੰਘ ਨੇ ਵੀ ਮੈਂ ਤੈਨੂੰ ਚੱਕ ਕੇ ਲੈ ਜਾਊਂਗਾ।
ਹਾਂ।
ਮੈਂ ਤੁਹਾਨੂੰ ਕਿਹਾ ਸੀ ਮੈਂ ਨਹੀਂ ਜਾਣਾ ਸਕੂਲ, ਮੈਂ ਨਹੀਂ ਜਾਣਾ ਸਕੂਲ, ਤੁਸੀਂ ਧੱਕੇ ਨਾਲ ਮੈਨੂੰ ਸਕੂਲ ਭੇਜਿਆ।
ਪੁੱਤ।
ਉਹ ਸੀ ਕਿੱਕਰ ਸਿੰਘ ਸੀ ਤੇ ਨਾਲ ਨਾ ਉਹਦਾ ਦੋਸਤ ਸੀ ਗੁਰਭੇਜ। ਉਹਨਾਂ ਨੇ ਮੇਰੇ ਤੇ ਨਾ ਕੰਬਲ ਪਾਇਆ, ਮੈਨੂੰ ਚੱਕ ਕੇ ਲੈ ਗਏ।
ਹਾਂ।
ਹਾਂ ਮੰਮੀ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿੱਥੇ। ਖੇਤ ਸੀ, ਉਹਨਾਂ ਨੇ ਅੱਧੇ ਖੇਤ ਵਾਲੇ ਕਮਰੇ 'ਚ ਮੈਨੂੰ ਬੰਨਿਆ, ਨਾਲ ਉਹਦਾ ਦੋਸਤ ਗੁਰਭੇਜ ਸੀਗੀ। ਮਾਂ, ਮੇਰੇ ਨਾਲ 3 ਦਿਨ ਨਾਲ ਤਾਂ ਮੈਨੂੰ ਕੁੱਟਿਆ, ਨਾਲ ਮੈਨੂੰ ਕੁਝ ਪੀਣ ਨੂੰ ਖਾਣ ਨੂੰ ਨਹੀਂ ਦਿੰਦੇ ਸੀ।
ਪੁੱਤ।
ਬੇੜਾ ਬੈਠੀ ਵਾਲਾ ਮਰ ਜੇ, ਪਰ ਇਹਨੂੰ ਰੁੜ ਜਾਣਾ ਨਾ ਹੋਵੇ ਤਾਂ।
ਕੋਈ ਨਾ ਪੁੱਤ।
ਮੈਂ ਬਹੁਤ ਮਿੰਨਤਾਂ ਕੀਤੀਆਂ ਸੀ ਮੰਮੀ ਵੀ ਮੈਨੂੰ ਛੱਡ ਦੇ, ਮੈਨੂੰ ਛੱਡ ਦੇ, ਮੈਨੂੰ ਘਰੇ ਜਾ ਵੜਨ ਦੇ। ਮੈਨੂੰ ਤੁਹਾਡੀ ਸਾਰਿਆਂ ਦੀ ਬਾਹਲੀ ਯਾਦ ਆਉਂਦੀ ਸੀ। ਪਤਾ ਨਹੀਂ ਲੋਕ ਤੁਹਾਨੂੰ ਕੀ ਕੁਝ ਕਹਿੰਦੇ ਹੋਣੇ ਆ ਵੀ ਤੁਹਾਡੀ ਕੁੜੀ ਕਿੱਧਰ ਗਈ, ਬਾਪੂ ਨੂੰ ਕੀ ਕੁਝ ਬੋਲਦੇ ਹੋਣੇ ਆ।
ਪੁੱਤ। ਨਹੀਂ ਨਹੀਂ ਪੁੱਤ।
ਨਾ ਪੁੱਤ, ਕੋਈ ਨਹੀਂ, ਅਸੀਂ ਕਿਸੇ ਨੂੰ ਦੱਸਿਆ ਨਹੀਂਗਾ। ਅਸੀਂ ਤਾਂ ਪੁੱਤ ਤੈਨੂੰ ਗੁੱਝੇ ਗੁੱਝੇ ਭਾਲੀ ਗਏ ਆ। ਅਸੀਂ ਤਾਂ ਬਾਹਲੀ ਗੱਲ ਕੀ ਆ, ਤੇਰੇ ਰਿਸ਼ਤੇਦਾਰਾਂ, ਜਿਵੇਂ ਤੇਰੀ ਮਾਂ ਦੇ ਹੈਗੇ ਚਾਚੇ ਤਾਇਆਂ ਦੇ ਪੁੱਤ, ਅਸੀਂ ਤਾਂ ਕਿਸੇ ਨੂੰ ਨਹੀਂ ਸੱਦਿਆ।
ਮੈਂ ਤਾਂ ਪੁੱਤ ਮੈਂ ਤਾਂ ਜੇ ਕਿਸੇ ਨੂੰ ਪੁੱਛਿਆ ਨਾ ਤਾਂ ਫੋਨ ਕਰਕੇ ਆਨੇ ਬਹਾਨੇ ਪੁੱਛਿਆ ਹੈਗਾ, ਮੈਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ ਹੈਗਾ ਤੇਰੇ ਬਾਰੇ ਐਵੇਂ।
ਹਾਂ, ਅਸੀਂ ਨੀ ਦੱਸਿਆ ਪੁੱਤ, ਤੂੰ ਇਹ ਨਾ ਫਿਕਰ ਕਰ।
ਮੈਨੂੰ ਤਾਂ ਇਸ ਗੱਲ ਦਾ ਹੀ ਡਰ ਆ ਵੀ ਬਾਪੂ ਪਤਾ ਨਹੀਂ ਕੀ ਸੋਚਦਾ ਹੋਊਗਾ।
ਪੁੱਤ,
ਪੁੱਤ, ਅਸੀਂ ਨੇ ਕੀ ਸੋਚਣਾ, ਤੇਰੇ ਤੇ ਨਾ ਸਾਨੂੰ ਪੂਰਾ ਯਕੀਨ ਹੈਗਾ ਵੀ ਤੂੰ ਕੋਈ ਗਲਤ ਕਦਮ ਨਹੀਂ ਚੱਕਦੀ ਹੈਗੀ।
ਪਤਾ ਨਹੀਂ ਕੀ ਲਿਖਾ ਕੇ ਲਿਆਈ ਆ ਮੈਂ ਕਰਮਾਂ 'ਚ। ਮੈਂ ਆਪਦੇ ਮਾਪਿਆਂ ਨੂੰ ਸੁੱਖ ਦੇ ਹੀ ਨਹੀਂ ਸਕਦੀ ਭੂਆ, ਕੋਈ ਵੀ ਸੁੱਖ ਨਹੀਂ ਦੇ ਸਕਦੀ। ਮੇਰੇ ਕਰਕੇ ਇਹਨਾਂ ਨੂੰ ਰੋਣੇ ਧੋਣੇ, ਇਹਨਾਂ ਦੇ ਪਰਿਵਾਰ 'ਚ ਏਡੀ ਵੱਡੀ ਖੁਸ਼ੀ ਆਈ, ਇਹ ਉਹ ਵੀ ਨਹੀਂ ਮਨਾ ਸਕੇ ਮੇਰੇ ਕਰਕੇ।
ਨਹੀਂ
ਇਹ ਮੇਰੇ ਪਿੱਛੇ ਤੁਰੇ ਫਿਰਦੇ ਆ।
ਪੁੱਤ, ਤੂੰ ਆਪਣੇ ਆਪ ਨੂੰ ਕਿਉਂ ਦੋਸ਼ ਦਿੰਨੀ ਹੈਗੀ? ਇਹਦੇ ਵਿੱਚ ਭਲਾ ਤੇਰਾ ਕੀ ਕਸੂਰ ਹੈਗਾ? ਹੈ?
ਮੇਰਾ ਹੀ ਕਸੂਰ ਆ, ਮੇਰਾ ਹੀ ਕਸੂਰ ਆ। ਨਾ ਮੈਂ ਵਿਧਵਾ ਹੁੰਦੀ ਤੇ ਨਾ ਹੀ ਆਹ ਕੁਝ ਹੁੰਦਾ ਤੁਹਾਡੇ ਨਾਲ ਭੂਆ।
ਕੋਈ ਨਹੀਂ ਪੁੱਤ, ਤੂੰ ਆਪਦੇ ਆਪ ਨੂੰ ਨਾ ਹੀ ਕਹਿ ਵੀ ਮੇਰੇ ਕਰਕੇ ਆਹ ਕੁਛ ਹੋ ਗਿਆ, ਆਹ ਕੁਛ ਹੋ ਗਿਆ। ਤੇਰੇ ਬਾਪੂ ਨੂੰ ਨਾ ਤੇਰੇ ਤੇ ਰੱਬ ਜਿੱਡਾ ਭਰੋਸਾ ਹੈ। ਜੇ ਨਾ ਭਰੋਸਾ ਹੁੰਦਾ, ਤੇਰਾ ਬਾਪੂ ਕਦੇ ਨਹੀਂ ਤੈਨੂੰ ਆਈ ਨੂੰ ਗਲ ਨਾਲ ਲਾਉਂਦਾ ਸੀਗਾ। ਉਹਨੂੰ ਪਤਾ ਸੀ ਜ਼ਰੂਰ ਮੇਰੀ ਧੀ ਨਾਲ ਕੋਈ ਅਣਹੋਣੀ ਹੋਈ ਹੈ, ਮੇਰੀ ਧੀ ਆਪਦੀ ਆਪ ਨਹੀਂ ਇਹੋ ਜਿਹੇ ਕੰਮ ਕਰਦੀਗੀ।
ਪੁੱਤ, ਸ਼ੱਕ ਤਾਂ ਸਾਨੂੰ ਵੀ ਪੂਰੀ ਤੀ ਵੀ ਜੋ ਇਹ ਕੁਛ ਹੋਇਆ ਨਾ, ਇਹ ਕਿੱਕਰ ਸਿੰਘ ਨੇ ਕੀਤਾ ਹੋਊ, ਪਰ ਪੁੱਤ ਹੁਣ ਤੂੰ ਦੱਸਿਆ ਨਾ।
ਮਾਂ, ਮੇਰੇ ਮਗਰ ਹੀ ਕਿਉਂ ਪਿਆ ਉਹ? ਮੇਰੇ ਮਗਰ ਕਿਉਂ ਪਿਆ? ਆਪਦਾ ਐਡਾ ਸੋਹਣਾ ਉਹਦਾ ਪਰਿਵਾਰ ਆ, ਉਹ ਉਹਦੇ ਵਿੱਚ ਕਿਉਂ ਨਹੀਂ ਖੁਸ਼? ਸਿਰੇ ਦਾ ਚਗਲ ਬੰਦਾ ਉਹ, ਚਗਲ ਰਾਖਸ਼।
ਕੋਈ ਨਾ ਪੁੱਤ, ਉਹਦੀ ਨਾ ਅਣਹੋਣੀ ਉਹਨੂੰ ਚੱਕੀ ਫਿਰਦੀ ਹੈਗੀ, ਬਸ ਉਹਦੇ ਨਾਲ ਕੁਛ ਨਾ ਕੁਛ ਤਾਂ ਹੋਊਗਾ ਹੁਣ। ਤੇ
ਮੈਂ ਪਹਿਲਾਂ ਸੋਚਦੀ ਹੁੰਦੀ ਸੀ ਮਾਂ ਵੀ ਉਹ ਰੱਬ ਨੇ ਉਹਨੂੰ ਦੋ ਧੀਆਂ ਦਿੱਤੀਆਂ, ਚੱਲ ਆਪਾਂ ਉਹਨੂੰ ਕਿਉਂ ਕੁਛ ਕਹਿਣਾ। ਜਦੋਂ ਪਹਿਲਾਂ ਜੇਲ੍ਹ 'ਚ ਕਰਾਇਆ ਸੀ, ਬਸ ਇੱਕ ਉਹਨਾਂ ਦੀ ਕੁੜੀਆਂ ਦੇ ਮੂੰਹ ਨੂੰ ਮੈਂ ਉਹਨੂੰ ਛੁਡਵਾਇਆ ਸੀਗਾ ਵੀ ਚੱਲ ਕੋਈ ਨਾ ਸੁਧਰ ਜੂਗਾ, ਸੁਧਰ ਜੂਗਾ। ਉਹਦੀ ਦੋ ਜਵਾਕੜੀਆਂ ਨੇ, ਮੈਂ ਵੀ ਕਿਸੇ ਦੀ ਧੀ ਆ, ਜੇ ਮੇਰੇ ਪਿਓ ਨਾਲ ਕੁਛ ਹੋਵੇ ਜਾਂ ਮੇਰੇ ਪਿਓ ਤੇ ਸਿਰ ਦਾ ਸਾਇਆ ਉੱਠ ਜੇ ਤਾਂ ਮੈਨੂੰ ਕਿੰਨਾ ਦੁੱਖ ਹੋਊਗਾ। ਮੈਂ ਨਹੀਂ ਚਾਹੁੰਦੀ ਸੀ ਵੀ ਉਹਦੀਆਂ ਧੀਆਂ ਇਕੱਲੀਆਂ ਰਹਿ ਜਾਣ ਜਾਂ ਉਹਨਾਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜੇ, ਵੀ ਉਹਨਾਂ 'ਚ ਉਹਦਾ ਕੀ ਕਸੂਰ ਆ। ਮੈਂ ਉਹਦੇ ਬਾਰੇ ਸੋਚਦੀ ਰਹੀ, ਪਰ ਹੁਣ ਨਹੀਂ ਭੂਆ ਮੈਂ ਕਿਸੇ ਬਾਰੇ ਕੁਛ ਸੋਚਦੀ। ਮੈਂ ਤਾਂ ਐਂ ਕਹਿੰਦੀ ਆ, ਇਹੋ ਜਿਹੇ ਪਿਓ ਨਾਲ ਨਾ ਤਾਂ ਉਹਨਾਂ ਦਾ ਪਿਓ ਮਰ ਹੀ ਜਾਵੇ, ਉਹ ਬਿਨਾਂ ਪਿਓ ਤੋਂ ਚੰਗੀਆਂ ਨੇ।
ਪੁੱਤ ਚੰਗਾ ਹੈ, ਜੇ ਉਹ ਹੁਣੀ ਮਰ ਮੁਰ ਜੇ ਤੇ ਨਹੀਂ ਤਾਂ ਉਹਦੇ ਕੀਤੇ ਦੀ ਸਜ਼ਾ ਉਹਦੀਆਂ ਧੀਆਂ ਨੂੰ ਭਰਨੀ ਪਊਗੀ। ਇਹੋ ਜਿਹੇ ਬੰਦੇ ਦੀ ਸਜ਼ਾ ਉਹਦੇ ਪਰਿਵਾਰ ਨੂੰ ਭਰਨੀ ਪੈਂਦੀ ਹੁੰਦੀ ਹੈ।
ਸਹੀ ਗੱਲ ਕਹਿੰਦੇ ਆ, ਬੰਦੇ ਦੀਆਂ ਕੀਤੀਆਂ ਗਲਤੀਆਂ ਨਾ ਜਵਾਕਾਂ ਦੇ ਮੂਹਰੇ ਆਉਂਦੀਆਂ ਨੇ।
ਹਾਂ,
ਇਹਨੂੰ ਤਾਂ ਕੁਛ ਨਹੀਂ ਹੋਣਾ, ਨਾ ਹੀ ਕਿਸੇ ਨੇ ਕੁਛ ਕਹਿਣਾ, ਆਪਦਾ ਚੰਗਾ ਖਾ ਪੀ ਕੇ ਚੰਗਾ ਐਸ਼ ਕਰਕੇ ਦੁਨੀਆ ਤੋਂ ਤੁਰ ਜੂਗਾ। ਬਾਅਦ ਚ ਆਉਣਗੀਆਂ ਤਾਂ ਜਵਾਕੜੀਆਂ ਦੇ ਅੱਗੇ ਨਾ ਅਗਲਾ ਕੋਈ ਬਦਦੁਆ ਦਿੰਦਾ, ਜਵਾਕਾਂ ਨੂੰ ਬਦਦੁਆ ਦਿੰਦਾ, ਕਹਿੰਦਾ ਇਹਨਾਂ ਦੇ ਜਵਾਕਾਂ ਦੇ ਮੂਹਰੇ ਆਵੇ। ਪਰ ਉਹਨਾਂ ਚ ਜਵਾਕੜੀਆਂ ਦਾ ਕੀ ਕਸੂਰ ਆ ਭੂਆ? ਕਸੂਰ ਹੀ ਸਾਰਾ ਇਹਦਾ।
ਕੋਈ ਨਾ ਪੁੱਤ, ਉਹਦੇ ਨਾਲ ਨਾ ਬਹੁਤ ਬੁਰੀ ਬਣੂਗੀ, ਉਹਦੀਆਂ ਨਾ ਕਰਨੀਆਂ ਭਰਨੀਆਂ ਦਾ ਫਲ ਉਹਨੂੰ ਮਿਲੂਗਾ।
ਕਦੋਂ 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 ਮਿਲੂਗਾ?
ਆਪਾਂ ਦਵਾਵਾਂਗੇ।
ਆਪਣੇ ਨਾਲ ਹੀ ਸਾਰਾ ਕੁਝ ਹੋਈ ਜਾਂਦਾ ਭੂਆ।
ਪੁੱਤ, ਆਪਾਂ ਦਵਾਵਾਂਗੇ। ਹੁਣ ਜਦੋਂ ਸਾਰਾ ਕੁਝ ਤੇਰੇ ਨਾਲ ਆ ਹੋਇਆਗਾ, ਤੂੰ ਆਪ ਗਵਾਹੀਆਂ ਦੇਈ, ਤੂੰ ਠੀਕ ਹੋ ਜਾ ਮਾੜੀ ਜੀ। ਥਾਣੇ ਰਪਟ ਆਪਣੀ ਕਰੀ ਹੋਈ ਆ, ਆਪਾਂ ਦਵਾਵਾਂਗੇ ਹੁਣ ਸਜ਼ਾ। ਆਪਾਂ ਕਿੰਨਾ ਕੁ ਚਿਰ ਹੱਥ ਤੇ ਹੱਥ ਧਰ ਕੇ ਬੈਠਾਂਗੇ?
ਹੁਣ ਆਪਾਂ ਚੁੱਪ ਨਹੀਂ ਬੈਠਦੇ ਪੁੱਤ, ਹੁਣ ਉਹਦੇ ਨਾਲ ਉਹ ਬਣੂਗੀ ਜਿਹੜਾ ਕਦੇ ਉਹਨੇ ਸੋਚਿਆ ਵੀ ਨਹੀਂ ਹੋਣਾ।
ਭਾਬੀ ਨਹੀਂ ਆਈ ਮੇਰੇ ਕੋਲ। ਭਾਬੀ ਮੇਰੇ ਨਾਲ ਗੁੱਸੇ ਆ? ਕੋਈ ਗੱਲ ਹੋ ਗਈ ਭਾਬੀ ਨੂੰ?
ਨਹੀਂ ਨਹੀਂ ਪੁੱਤ, ਉਹ ਨਾ ਪੁੱਤ ਪਿੰਡ ਗਈ ਹੋਈ ਆਪਦੇ।
ਨਹੀਂ ਪੁੱਤ,
ਕਿਉਂ, ਕੀ ਹੋ ਗਿਆ?
ਉਹ ਤਾਂ ਪੁੱਤ ਉਹ ਆਏ ਸੀ ਨਾ ਵੀ ਇੱਥੇ ਉਹਦੀ ਹੁਣ ਦੇਖ ਰੇਖ, ਉਹੀ ਗੱਲ, ਅਸੀਂ ਤਾਂ ਉਦੋਂ ਦੇ ਤੇਰੇ 'ਚ ਤੁਰੇ ਫਿਰਦੇ ਸੀਗੇ ਤੇ ਤਾਂ ਕਰਕੇ ਉਹਦਾ ਭਰਾ ਆ ਕੇ ਲੈ ਗਿਆ ਸੀਗਾ ਉਹਨੂੰ।
ਉਹ ਵੀ ਪੁੱਤ ਤੇਰੀ ਬਾਹਲੀ ਚਿੰਤਾ ਕਰਦੀ ਸੀ, ਸਾਰਾ ਦਿਨ ਤੈਨੂੰ ਯਾਦ ਕਰ ਕਰਕੇ ਰੋਈ ਜਾਂਦੀ ਸੀ। ਫਿਰ ਉਹਦੇ ਭਰਾ ਨੂੰ ਸੱਦ ਕੇ ਨਾ ਅਸੀਂ ਉਹਦੇ ਨਾਲ ਤੋਰਤੀ।
ਕਿਤੇ ਤੁਸੀਂ ਝੂਠ ਮਾਰੇ ਹੋ, ਮਾਸੀ ਨੇ ਤਾਂ ਕੁਛ ਨਹੀਂ ਕਿਹਾ?
ਨਾ ਨਹੀਂ ਨਹੀਂ ਪੁੱਤ,
ਤਾਂ ਮਾਸੀ ਤਾਂ ਨਹੀਂ ਉਹਨੂੰ ਲੈ ਗਈ ਵੀ ਮੈਂ ਨਹੀਂ
ਨਹੀਂ
ਨਾ ਨਾ ਨਾ,
ਰੱਖਦੀ ਧੀ ਨੂੰ ਆਪਦੀ ਨੂੰ ਇੱਥੇ?
ਨਾ ਪੁੱਤ, ਨਾ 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 ਧੀਏ, ਮਾਸੀ ਮੂਸੀ ਕੋਈ ਨਹੀਂ ਲਗਈ, ਉਹਦਾ ਭਰਾ ਆ ਕੇ ਲੈ ਕੇ ਗਿਆਗਾ।
ਹਾਂ,
ਅੱਜ ਹੀ ਤੋਰੀ ਆ ਉਹ ਮੈਂ ਸਵੇਰੇ, ਤੇ ਉਹ ਠੀਕ ਹੈਗੀ, ਦਵਾਈ ਬੂਟੀ ਦਵਾਤੀ ਸੀ ਉਹਨੂੰ ਇੱਥੇ ਵੀ।
ਹਾਂ
ਤੁਸੀਂ ਭਾਬੀ ਨੂੰ ਵਾਪਸ ਬੁਲਾ ਲਓ ਮੰਮੀ।
ਹਾਂ,
ਕੋਈ ਨਾ ਪੁੱਤ, ਬੁਲਾ ਲਾਂਗੇ ਉਹਨੂੰ।
ਮੈਂ ਭਾਬੀ ਕੋਲ ਵੀ ਬਹੁਤ ਗੱਲਾਂ ਕਰਨੀਆਂ, ਭਾਬੀ ਨੂੰ ਦੇਖਣਾ ਮੈਂ।
ਨਾ ਕੋਈ ਨਾ ਕੋਈ ਨਾ ਪੁੱਤ, ਉਹਨੂੰ ਬੁਲਾ ਲਾਂਗੇ, ਤੂੰ ਠੀਕ ਹੋਈ।
ਹੁਣ ਤਾਂ ਪੁੱਤ ਉਹ ਭੱਜੀ ਆਊ, ਪੈਰ ਜੁੱਤੀ ਨਹੀਂ ਪਾਉਣੀ ਉਹਨੇ ਤਾਂ, ਜਦੋਂ ਉਹਨੂੰ ਅਸੀਂ ਐਂ ਦੱਸਤਾ ਵੀ ਮਨਿੰਦਰ ਆ ਗਈ।
ਮਾਸੀ ਤੁਹਾਨੂੰ ਬੋਲੀ ਹੋਊਗੀ ਬਹੁਤ ਕੁਛ ਹੈ ਨਾ, ਉਹ ਤਾਂ ਪਹਿਲਾਂ ਹੀ ਇੰਨਾ ਬੋਲਦੀ ਸੀ, ਮੈਂ ਤੈਨੂੰ ਬੋਲੀ ਹੋਊਗੀ ਨਾ ਉਹ ਕੁਛ।
ਚਲੋ ਕੋਈ ਨਾ ਪੁੱਤ, ਉਹਦੀਆਂ ਗੱਲਾਂ ਦਾ ਮੈਨੂੰ ਬੁਰਾ ਨਹੀਂ ਲੱਗਦਾ, ਜਿਹੜਾ ਕੁਛ ਕਰੀ ਜਾਂਦੀ ਕਰੀ ਜਾਂਦੀ ਆ, ਜਿਹੋ ਜਿਹੀ ਉਹਦੀ ਮੱਤ ਹੈਗੀ ਓਨੀ ਕੁ ਵਰਤੀ ਜਾਂਦੀ ਆ ਉਹ।
ਤੁਸੀਂ ਭਾਬੀ ਨੂੰ ਬੁਲਾ ਲਓ, ਆਪਾਂ ਭਾਬੀ ਨੂੰ ਇੱਥੇ ਹੀ ਦੇਖ ਰੇਖ ਕਰਾਂਗੇ, ਭਾਬੀ ਨੂੰ ਇੱਥੇ ਘਰੇ ਬੁਲਾ ਲਓ।
ਕੋਈ ਨਾ ਪੁੱਤ, ਤੂੰ ਠੀਕ ਹੋ ਜਾ, ਬਸ ਉਹਨੂੰ ਬੁਲਾ ਲਾਂਗੇ ਆਪਾਂ ਇੱਕ ਦੋ ਦਿਨਾਂ ਚ ਉਰੇ।
ਹਾਂ ਹਾਂ।
ਚੰਗਾ ਹਾਂ, ਤੂੰ ਆਰਾਮ ਕਰ ਲੈ ਪੁੱਤ, ਆਰਾਮ ਕਰ।
ਕੋਈ ਨੀ, ਤੂੰ ਆਰਾਮ ਕਰ ਲੈ ਕੋਈ ਘੰਟਾ। ਜਾ ਭਾਬੀ, ਇਹਦੇ ਵਾਸਤੇ ਕੋਈ ਇਹਨੂੰ ਖਾਣ ਪੀਣ ਨੂੰ ਬਣਾ ਕੇ ਲਿਆ ਦੇ।
ਮੈਂ ਕੋਈ ਨਾ ਰੋਟੀ ਬਣਾ ਕੇ ਲਿਆਉਣੀ ਆ, ਰੋਟੀ ਬਣਾ ਕੇ ਲਿਆਉਣੀ ਆ।
ਹਾਂ, ਬਣਾ ਲੈ।
ਜਿਹੜਾ ਕੁਛ ਆਪਾਂ ਸੋਚੀ ਜਾਂਦੇ ਤੇ ਨਾ ਉਹੀ ਹੋਇਆ।
ਕਿਉਂ?
ਇਹ ਸਾਰਾ ਕੁਛ ਕਿੱਕਰ ਨੇ ਕੀਤਾ।
ਕੀ ਹੁਣ ਉਹਨੇ ਕੀ ਦੱਸਿਆ ਤੈਨੂੰ ਹੁਣ?
ਉਹਨੇ ਸਾਰਾ ਕੁਛ ਹੀ ਦੱਸਿਆ ਹੁਣ।
ਕੀ ਕਹਿੰਦੀ?
ਉਹ ਤਾਂ ਕਹਿੰਦੀ ਆਖ ਮੈਨੂੰ ਬੰਨ ਕੇ ਰੱਖਿਆਗਾ।
ਇੱਕ ਉਹਨੇ ਕਿੱਕਰ ਸਿੰਘ ਨੇ?
ਹਾਂ, ਆਖ ਕੁਛ ਖਾਣ ਨੂੰ ਨਹੀਂ, ਕੁਛ ਪੀਣ ਨੂੰ ਨਹੀਂ, ਆਖ ਮੇਰੇ ਨਾਲ ਧੱਕੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ ਸੀ, ਆਖ ਮੇਰੇ ਨਾਲ ਵਿਆਹ ਕਰਵਾ ਤੂੰ।
ਅੱਛਾ। ਨਹੀਂ, ਇੱਥੋਂ ਉਹਨੂੰ ਸਕੂਲ ਤੋਂ ਚੱਕ ਕੇ ਲੈ ਕੇ ਗਿਆ ਉਹ?
ਹਾਂ, ਚੱਕ ਕੀ ਲੈ ਕੇ ਗਿਆਗਾ।
ਹੋਰ ਨਾਲ ਕੌਣ ਸੀ ਉਹਦੇ?
ਨਾਲ ਪਤਾ ਨਹੀਂ ਇੱਕ ਹੋਰ ਸੀਗਾ ਬੰਦਾ ਉਹਦੇ ਨਾਲ, ਜਿਹੜਾ ਉਦੋਂ ਆਪਣੇ ਘਰੇ ਆਇਆ ਸੀ, ਜ਼ਿਆਦਾ ਹੀ ਨਹੀਂ ਸੀ ਬੋਲਦਾ ਹੈਗਾ ਉੱਚੀ ਉੱਚੀ ਜੀ, ਅੱਖ ਚੱਕ ਲਾ, ਜਦੋਂ ਬਾਂਹ ਫੜਦੀ ਆਪਾਂ ਲੈ ਚੱਲ ਦਿਆਂਗੇ, ਉਹੀ ਸੀਗਾ ਉਹਦੇ ਨਾਲ।
ਕਿਹੜਾ ਸੀ ਉਹ? ਪਹਿਲਾਂ ਉਹ ਉਸ ਘਰ ਦੀ ਗੱਲ ਕਰਦੀ ਹੈ ਤੂੰ?
ਉਹ ਹੈ ਹਾਂ, ਉਹ ਕਿਹੜਾ ਆਪਣੇ ਘਰੇ ਆਏ ਨਹੀਂ ਸੀਗੇ ਪਿੰਡ ਵਾਲੇ ਚ?
ਅੱਛਾ, ਉਹ ਕਾਲਾ ਜਾਂ ਮੋਟਾ ਜਿਹਾ?
ਹਾਂ, ਉਹੀ ਸੀਗਾ ਨਾਲ।
ਅੱਛਾ।
ਕਹਿੰਦੇ ਬਹੁਤ ਬੁਰੀ ਹਾਲਤ ਕੀਤੀ ਆ ਮਨਿੰਦਰ ਨਾਲ ਉਹਨੇ ਤਾਂ, ਪਤਾ ਨਹੀਂ ਕਿਵੇਂ ਨਾ ਕਿਵੇਂ
ਨਹੀਂ ਤੇ ਫਿਰ ਰੱਖਿਆ ਕਿੱਥੇ ਉਹਨੇ?
ਕਿਸੇ ਕੋਠੇ ਕੂਠੇ 'ਚ ਕਿਸੇ ਤੇ ਬੰਨ ਕੇ ਰੱਖਿਆ ਸੀਗਾ। ਉਹ ਤਾਂ ਪਤਾ ਨਹੀਂ ਕਿਵੇਂ ਨਾ ਕਿਵੇਂ ਇਹਨੇ ਆਪਦੇ ਹੱਥ ਖਲਾ ਲਏ, ਤਾਂ ਉਹਨਾਂ ਦੇ ਡੰਡਾ ਡੁੰਡਾ ਮਾਰ ਕੇ ਭੱਜਿਆ ਹੀ।
ਬੈਠੇ ਸੀ।
ਦੇ?
ਹਾਂ।
ਅੱਛਾ।
ਡੰਡਾ ਮਾਰਿਆ ਉਹਦੇ ਸਿਰ 'ਚ, ਨਾਲੇ ਉਹਦੇ ਜਿਹੜਾ ਨਾਲ ਸੀ ਉਹਦੇ। ਪਤਾ ਨਹੀਂ ਕਿਵੇਂ ਜਵਾਕੜੀ ਕਿਵੇਂ ਨਿਕਲੀ ਆ ਉੱਥੋਂ ਬਚ ਕੇ।
ਨਹੀਂ ਤੇ 3 ਦਿਨ ਉਹ ਘਰੇ, ਆਪਦੇ ਘਰੇ ਨਹੀਂ ਗਿਆ ਫਿਰ? ਉਹ ਕੁੜੀ ਉੱਥੇ ਕਿਸੇ ਹੋਰ ਜਗ੍ਹਾ ਤੇ ਰੱਖੀ ਹੋਈ ਸੀ?
ਕਿਸੇ ਹੋਰ ਜਗ੍ਹਾ 'ਚ ਰੱਖੀ ਹੋਈ ਸੀ, ਘਰੇ ਥੋੜੀ ਰੱਖੂਗਾ ਉਹ।
ਨਹੀਂ, ਘਰੇ ਤੇ ਫਿਰ ਘਰੋਂ ਇਹਦੇ ਸਰਾਣੇ ਬੈਠੇ ਨੇ ਇਹ?
ਇਹਦੇ ਸਰਾਣੇ ਬੈਠੇ ਰਹੇ ਹੋਣਗੇ। ਕੀ ਪਤਾ ਹੁਣ ਉਹਨਾਂ ਨੇ ਕੀ ਕੀਤਾ, ਕੀ ਨਾ ਕੀਤਾ।
ਮੈਂ ਤਾਂ ਤੁਹਾਨੂੰ ਕਿਹਾ ਸੀ ਮੰਮੀ ਵੀ ਕੁੜੀ ਨੂੰ ਬਸ ਜਿੰਨਾ ਪੜ੍ਹਾ ਲਾ ਠੀਕ ਆ, ਘਰੇ ਬਿਠਾ ਲਾ ਉਹਨੂੰ। ਤੁਸੀਂ ਕਿਹੜਾ ਮੇਰੇ ਮੰਨੇ ਆ? ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ, ਹੁਣ ਮੈਂ ਨਹੀਂ ਹੁੰਦਾ ਚੁੱਪ, ਤੁਹਾਡੀਆਂ ਮੈਂ ਬਹੁਤ ਸੁਣ ਲੀਆਂ। ਕਿੱਕਰ ਸਿੰਘ ਨੂੰ ਮੈਂ ਦੇਖਦਾ ਹੁਣ ਜਾ ਕੇ, ਕਿੱਡਾ ਕੁ ਬੈਲੀ ਆ ਉਹ।
ਮਾਰੀਦਾ ਹੁੰਦਾ। ਕੀ ਦੇਖ ਲੇਗਾ, ਕੀ ਕਰ ਲੇਗਾ ਤੂੰ ਹੁਣ ਦੱਸ? ਹੈ ਐਵੇਂ ਤੱਤਾ ਹੋਈ ਜਾਂਦਾ ਬਿਨਾਂ ਗੱਲ ਤੋਂ।
ਮੈਨੂੰ ਤਾਂ ਐਂ ਦੱਸ ਹੁਣ ਕਰੀਏ ਕੀ ਹੁਣ? ਹੁਣ ਤਾਂ ਆਪਾਂ ਨੂੰ ਪਤਾ ਵੀ ਲੱਗ ਗਿਆ ਵੀ ਸਾਰਾ ਕੁਝ ਕਿੱਕਰ ਨੇ ਕੀਤਾ।
ਕੋਈ ਨਹੀਂ, ਫਿਰ ਹੁਣ ਕਰਦੇ ਆ ਕੁਛ ਨਾ ਕੁਛ। ਐ ਚੁੱਪ ਕਰਕੇ ਤਾਂ ਨਹੀਂ ਬੈਠਿਆ ਜਾਣਾ।
ਕਰਨਾ ਕੀ ਹੈ ਮੰਮੀ, ਚੁੱਪ ਕਰਾਉਂਦਾ ਹੁੰਦਾ ਮੈਨੂੰ, ਜਿੱਦੇ ਦਾ ਕਰਾਉਂਦਾ ਹੁੰਦਾ।
ਤੇ ਹੋਰ ਤੂੰ ਹੁਣ ਕਰੇਗਾ ਕੀ?
ਮੈਂ ਤਾਂ ਉਹਨੂੰ ਮਾਰੂੰਗਾ।
ਲੈ।
ਮਾਰ ਕੇ ਕੀ ਕਰ ਲੇਗਾ? ਮਾਰ ਕੇ ਅੰਦਰ ਹੋ ਜਾਏਗਾ ਤੂੰ, ਤੇ ਜਵਾਕ ਕੌਣ ਸੰਭਾਲੂ ਤੇਰੇ?
ਉਹ ਮੈਥੋਂ ਨਹੀਂ ਮੇਰੀ ਭੈਣ ਦਾ ਇਹ ਦੁੱਖ ਦੇਖੀਦਾ, ਮੈਂ ਤਾਂ ਹੁਣ ਜਾ ਕੇ ਉਹਨੂੰ ਵੱਢੂਗਾ ਮੈਂ ਤਾਂ।
ਪੁੱਤ ਨਹੀਂ।
ਤੂੰ ਐਵੇਂ ਕਮਲੀਆਂ ਮਾਰੀ ਜਾਂਦਾ।
ਗੁੱਸੇ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਕਰੀਦਾ ਹੁੰਦਾ ਹੈਗਾ। ਨਾਲੇ ਇਹੋ ਜਿਹਾ ਕੁਝ ਕਰਕੇ ਪੁੱਤ ਬਾਅਦ ਚ ਪਛਤਾਵਾ ਹੀ ਹੈਗਾ।
ਅੱਜ ਉਹਨੇ ਮੇਰੀ ਭੈਣ ਨੂੰ ਚੱਕਿਆ, ਕੱਲ ਨੂੰ ਕਿਸੇ ਨੂੰ ਹੋਰ ਨੂੰ ਚੱਕੂਗਾ। ਐਡਾ ਕਿੱਡਾ ਕੁ ਬੈਲੀ ਆ ਉਹ, ਦੱਸੀ ਮੈਨੂੰ।
ਕਮਲਿਆ, ਤੱਤੇ ਨਹੀਂ ਹੋਈਦਾ ਹੁੰਦਾ, ਸਹਿਜ ਮਤੇ ਨਾਲ ਸਾਰਾ ਕੁਝ ਸਹੀ ਹੋ ਜਾਂਦਾ ਹੁੰਦਾ। ਕੁੜੀ ਆਪਣੇ ਘਰੇ ਆ ਗਈ ਹੈ ਨਾ ਹੁਣ, ਹੁਣ ਦੇਖਦੇ ਆਂ ਗਾਹਾਂ ਕਰਾਂਗੇ ਕੁਛ ਨਾ ਕੁਛ। ਐ ਚੁੱਪ ਕਰਕੇ ਤਾਂ ਨੀ ਬਹਿੰਦੇ ਉਹਨੂੰ, ਐ ਤਾਂ ਨਹੀਂ ਛੱਡਦੇ ਅਸੀਂ ਉਹਨੂੰ। ਜੋ ਸਾਡੀ ਧੀ ਨਾਲ ਕੀਤਾ ਹੈ, ਲਵਾਂਗੇ ਬਦਲਾ ਅਸੀਂ ਵੀ।
ਉਹ ਬਾਪੂ, ਆ ਤੂੰ ਪੁਲਿਸ ਵਾਲਿਆਂ ਦੇ ਸਿਰ ਤੇ ਨਾ ਖੇਡ, ਠੀਕ ਆ? ਤੈਨੂੰ ਪਤਾ ਤਾਂ ਹੈਗਾ ਆਪਣੀ ਪਹਿਲਾਂ ਕਿੰਨੀ ਕੁ ਸੁਣੀ ਇਹਨਾਂ ਨੇ। ਆਪ ਨੂੰ ਕਰਨਾ ਪਊ ਜਿਹੜਾ ਕੁਝ ਕਰਨਾ ਪਊਗਾ ਹੁਣ।
ਉਹ ਪੁੱਤ, ਮੇਰੀ ਗੱਲ ਸੁਣ, ਹੁਣ ਪਹਿਲਾਂ ਤਾਂ ਆਪਾਂ ਊਂ ਦਰਖਾਸਤ ਦਿੱਤੀ ਹੋਈ ਸੀਗੀ ਵੀ ਪੁਲਿਸ ਕੁਝ ਕਰੂਗੀ, ਚੱਲ ਮਨਿੰਦਰ ਨੂੰ ਭਾਲੂਗੀ, ਪਰ ਹੁਣ ਤਾਂ ਪੁੱਤ ਆਪਣੇ ਕੋਲੇ ਸਾਰਾ ਸਬੂਤ ਵੀ ਹੈ, ਮਨਿੰਦਰ ਗਵਾਹੀ ਦਊਗੀ ਨਾ ਹੁਣ।
ਫਿਰ ਉਹੀ ਤਾਂ ਕਹੀ ਜਾਂਦਾ, ਐਵੇਂ ਕਮਲੀਆਂ ਮਾਰੀ ਜਾਂਦਾ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਫਲਾਣਾ ਕਰ ਦੂੰ।
ਹੁਣ ਜਿਵੇਂ ਆਪਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਸਾਰਾ ਕੁਝ ਕਰਨਾਗਾ ਤੇ ਨਾਲੇ
ਐ ਨਹੀਂ ਹੁੰਦਾ ਹੁੰਦਾ। ਆਪਦਾ ਘਰ ਵੀ ਦੇਖਣਾ ਹੈ।
ਉਹ ਮੰਮੀ, ਹੁਣ ਤਾਂ ਭੈਣ ਨੇ ਤੈਨੂੰ ਸਾਰਾ ਕੁਝ ਦੱਸਤਾ, ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ। ਤੁਸੀਂ ਮੇਰੇ ਨਾਲ ਤੁਰਦੇ ਕਾਹਤੋਂ ਨਹੀਂ?
ਲੈ।
ਉਹ ਫਿਰ ਖੜ ਜਾ, ਐਡੀ ਤੈਨੂੰ ਕੀ ਕਾਹਲੀ ਐ ਹੁਣ? ਇੱਕ ਦਿਨ 'ਚ ਹੀ ਸਾਰਾ ਕੁਝ ਹੋ ਜਾਊਗਾ। ਹਲੇ ਕੁੜੀ ਆਈ ਐ, ਕੁੜੀ ਨੂੰ ਇੱਥੇ ਆਰਾਮ ਕਰਨ ਦੇ, ਉਹਨੂੰ ਹੋਸ਼ ਚ ਆਉਣ ਦੇ ਚੱਜ ਨਾਲ। ਬੌਂਦਲੀ ਪਈ ਹਲੇ ਵੀ ਉਹ। 3 ਦਿਨ ਉਹ ਕਿਵੇਂ ਭੁੱਖੀ ਭਾਣੀ ਰਹਿ ਕੇ ਆਈ ਐ, ਡਰੀ ਬੈਠੀ ਹਲੇ ਉਹ।
ਹਜੇ ਕਿਹੜਾ ਉਹਨੇ ਪੂਰੀ ਗੱਲ ਦੱਸੀ ਹੈਗੀ।
ਮਨਿੰਦਰ ਭੈਣ ਮਨਿੰਦਰ ਭੈਣ ਨੇ ਤਾਂ ਸਿਰ 'ਚ ਹੀ ਮਾਰੀ ਆ, ਮੈਂ ਤਾਂ ਉਹਨੂੰ ਜਾਨੋਂ ਮਾਰੂੰਗਾ ਜਿੱਥੇ ਮੈਨੂੰ ਮਿਲ ਗਿਆ।
ਉਹੀ, ਮੈਂ ਮਾਰੂੰਗਾ, ਮੈਂ ਮਾਰੂੰਗਾ, ਬਸ ਇੱਕੋ ਗੱਲ ਦੀ ਰੱਟ ਲਾ ਰੱਖੀ ਐ, ਮੈਂ ਮਾਰੂੰਗਾ, ਮੈਂ ਮਾਰੂੰਗਾ।
ਜਾਨੋਂ ਮਾਰ ਕੇ ਤੂੰ ਵਗ ਜੀਂ ਜੇਲ੍ਹ 'ਚ ਤੇ ਮਗਰੋਂ ਅਸੀਂ ਕੀ ਕਰਾਂਗੇ ਤੇ ਸਾਰਾ ਘਰ ਦਾ ਕੀ ਬਣੂਗਾ? ਹੈ ਆ ਜਵਾਕ ਕਨੀ ਦੇਖ ਲੈ।
ਆਪੇ ਹੀ ਪਲ ਜਾਣਗੇ ਜਵਾਕ ਜਵੂਕ, ਤੁਸੀਂ ਹੈਗੇ ਹੋ।
ਦੇਖ ਲੈ।
ਆਪੇ ਜਵਾਕ ਐ ਜਵਾਕ ਪਲਦੇ ਹੁੰਦੇ ਆ?
ਆਹੋ।
ਕਮਲੀਆਂ ਮਾਰੀ ਜਾਂਦਾ।
ਇਹ ਤਾਂ ਨਿਆਣਾ ਗਾ ਜੀ, ਇਹਨੂੰ ਕੀ ਪਤਾ ਇਹ ਗੱਲਾਂ ਦਾ, ਬਸ ਗੁੱਸੇ ਦੇ ਵਿੱਚ ਬੋਲੀ ਜਾਂਦਾ ਹੈਗਾ।
ਕੋਈ ਨਹੀਂ, ਹਲੇ ਕੁੜੀ ਨੂੰ ਆਰਾਮ ਕਰਨ ਦੋ। 5-4 ਦਿਨਾਂ ਦੇ ਵਿੱਚ ਹੌਲੀ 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 ਸਾਰੀ ਗੱਲ ਮੂਹਰੇ ਆ ਜੂਗੀ, ਦੱਸੂਗੀ ਹਲੇ ਹੋਰ ਬਥੇਰਾ ਕੁਝ ਉਹ।
ਆਪਾਂ
ਫਿਰ ਦੇਖਦੇ ਹਾਂ ਕੀ ਕਰਨਾ। ਚਾਰ ਬੰਦੇ ਇਕੱਠੇ ਕਰਾਂਗੇ, ਕਿਸੇ ਚੰਗੇ ਬੰਦੇ ਦੀ ਰਾਏ ਲਵਾਂਗੇ। ਐ ਕਮਲੀਆਂ ਨਹੀਂ ਮਾਰੀਦੀਆਂ ਹੁੰਦੀਆਂ, ਮੈਂ ਮਾਰ ਦੂੰ, ਮੈਂ ਫਲਾਣਾ ਕਰ ਦੂੰ, ਐ ਕਰ ਦੂੰ, ਉਹ ਕਰ ਦੂੰ।
ਹੁਣ ਥਾਣੇ 'ਚ ਜਾ ਕੇ ਸਾਰੀ ਗੱਲਬਾਤ ਦੱਸੂਗੀ ਨਾ ਮਨਿੰਦਰ।
ਉਹ ਕੋਈ ਨੀ, ਫਿਰ ਰੁਕ ਜਾ, ਮਨਿੰਦਰ ਨੂੰ ਹਲੇ ਥਾਣੇ ਹੁਣੇ ਤਾਂ ਨਹੀਂ ਲੈ ਚੱਲਦੇ ਥਾਣੇ।
ਮੈਂ ਤਾਂ ਤੁਹਾਨੂੰ ਦੱਸਿਆ ਹੈਗਾ ਵੀ ਮਨਿੰਦਰ ਨੇ ਆਹ ਗੱਲਾਂ ਕਹੀਆਂ ਨੇ ਮੈਨੂੰ, ਬਾਕੀ ਤੁਸੀਂ ਗੱਲ ਕਰਕੇ ਦੇਖ ਲਿਓ।
ਕੋਈ ਨਹੀਂ, ਮੈਂ ਮਿਲਦਾ ਉਹਨੂੰ, ਕਹਿੰਦਾ ਦਾਦੀ ਕੀ ਦੱਸਦੀ ਹੈ ਹੋਰ।
ਹਜੇ ਬਾਹਲੀਆਂ ਗੱਲਾਂ ਮੈਂ ਨਾ ਪੁੱਛਿਓ ਉਹਨੂੰ, ਕਿਉਂਕਿ ਹਜੇ ਉਹਦੇ
ਉਹੀ ਤਾਂ ਮੈਂ ਕਹੀ ਤਾਂ ਹੀ ਤਾਂ ਮੈਂ ਕਹੀ ਜਾਂਦਾ ਵੀ ਰੁਕ ਜਾ ਹਲੇ 5-4 ਦਿਨ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਠੀਕ ਹੈ ਨਾ? ਹਲੇ ਉਹ ਜਵਾਕੜੀ ਹੈ, ਡਰਦੀ ਡਰਦੀ ਹੌਲੀ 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 ਦੱਸੂਗੀ ਸਾਰਾ ਕੁਝ।
ਉਹ ਤਾਂ ਕਿੰਨੇ ਟਾਈਮ ਬਾਅਦ ਸੁਰਤ ਹੁਣ ਮਸਾਂ ਆਈ ਆ ਉਹਨੂੰ ਤਾਂ।
ਫੇਰ
ਹੁਣ ਤਾਂ ਸੁਰਤ ਨਹੀਂ ਜਵਾਕ ਨੂੰ।
ਸਾਰੀ ਉਮਰ ਹੋ ਗਈ।
3-4 ਦਿਨਾਂ ਬਾਅਦ ਕੁੜੀ ਘਰੇ ਆਈ ਹੈ, ਉਹਨੂੰ ਹਲੇ ਪੂਰੀ ਤਰ੍ਹਾਂ ਹੋਸ਼ ਨਹੀਂ ਹੈ। ਮੈਂ ਕਿੱਕਰ ਨੂੰ ਮਾਰ ਦੂੰ, ਮੈਂ ਚੱਲਿਆ, ਮੈਂ ਫਲਾਣਾ ਕਰਦਾ, ਮੈਂ ਢਿਮਕਾ ਕਰਦਾ, ਹੁਣੇ ਤੂੰ ਕਰ ਦੇਂਗਾ ਸਾਰਾ ਕੁਝ ਇੱਕੇ ਦਿਨ 'ਚ।
ਉਹ ਬਾਪੂ, ਤੂੰ ਤਾਂ ਸਾਨੂੰ ਸਾਰੀ ਉਮਰ ਹੋ ਗਈ ਅੰਦਰ ਬਾੜੀ ਜਾਂਦੇ ਨੂੰ, ਤੂੰ ਤਾਂ ਸਾਡੀ ਕਦੇ ਸੁਣਦਾ ਹੀ ਨਹੀਂਗਾ।
ਆਹੋ।
ਮੇਰਾ ਤਾਂ ਖੂਨ ਉਬਾਲੇ ਖਾਈ ਜਾਂਦਾ ਜਦੋਂ ਤੂੰ ਮੈਨੂੰ ਗੱਲ ਸੁਣਾਈ ਆ।
ਦੇਖ ਲੈ। ਮੇਰੀ ਗੱਲ ਸੁਣ ਸਣੀ, ਤੈਂ ਕਿਤੇ ਨਹੀਂ ਜਾਣਾ, ਚੁੱਪ ਕਰਕੇ ਅੰਦਰ ਬੈਠ ਜਾ। ਜਿਵੇਂ ਤੇਰਾ ਬਾਪ ਕਹੂਗਾ ਨਾ, ਉਵੇਂ ਕਰਨਾਗਾ।
ਐਡਾ ਤੂੰ ਉਹ ਸੀਗਾ ਤੇ 3 ਦਿਨਾਂ ਦਾ ਨਾ ਕੁਝ ਕਰ ਲਿਆ ਫਿਰ ਤੂੰ।
3 ਦਿਨ ਹੋ ਗਏ, ਲੱਭੀ ਤਾਂ ਜਾਂਦੇ ਸੀਗੇ।
ਲੱਭੀ ਜਾਂਦੇ ਸੀਗੇ।
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਮੈਨੂੰ ਕਿੱਕਰ ਸਿੰਘ ਦਾ ਹੱਥ ਲੱਗਦਾਗਾ, ਤੂੰ ਕਿਹੜਾ ਵੀ ਮੰਨੀ ਆ ਕਦੇ ਗੱਲ?
ਹਾਂ। ਹੱਥ ਲੱਗਦਾ ਹੈ। ਮਰੀ ਜਾਂਦਾ।
ਮੈਂ ਤਾਂ ਬੇਬੇ ਕਹਿਤਾ ਸੀ ਇਹਨੂੰ ਪਹਿਲਾਂ ਹੀ।
ਉਹ ਬਸ ਰਹਿਣ ਦੇ, ਤੂੰ ਚੁੱਪ ਕਰਕੇ ਬਹਿ ਜਾ, ਤੈਨੂੰ ਕੁਝ ਨਹੀਂ ਕਰਨ ਦੀ ਲੋੜ, ਮੈਂ ਦੇਖੂੰਗਾ ਕਿਵੇਂ ਕਰਨਾ। ਜਾ ਅੰਦਰ ਜਾ, ਖੜਾ ਜਾ ਤੂੰ।
ਗੱਲ ਹੀ ਨਹੀਂ ਸੁਣਦਾ, ਆਪਦੀ ਕਰ।
ਸ਼ੋਰ ਮਤ।
ਬਸ ਤੁਹਾਨੂੰ ਪਤਾ ਹੀ ਇਹਦਾ ਤਾਂ।
ਇਹ ਕਮਲਾ ਹੈ, ਇਹਨੂੰ ਸਮਝਾ, ਇਹਨੂੰ ਮਾੜਾ ਮੋਟਾ, ਇਹਨੂੰ ਅਕਲ ਦੇ ਇਹਨੂੰ। ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਐਵੇਂ ਕਿਸੇ ਦੇ ਮਗਰ ਲੱਗ ਲੁੱਕ ਕੇ ਕੋਈ ਪੰਗਾ ਖੜਾ ਕਰੂਗਾ, ਮੁੜ ਕੇ ਜਵਾਕ ਕੌਣ ਸੰਭਾਲੂ ਇਹਦੇ?
ਬਥੇਰਾ ਸਮਝਾ ਕੇ ਰੱਖਦੀ ਆਂ ਮੈਂ ਤਾਂ, ਨਹੀਂ ਅੱਜ ਨੂੰ ਪਤਾ ਨਹੀਂ ਕੀ ਕੁਛ ਕਰਦੇ ਇਹ ਤਾਂ।
ਆਹ ਕਰਦੇ ਇਹ ਮਾਰੀ ਜਾਂਦਾ ਐਵੇਂ ਚਬਲੀਆਂ ਆਪਦੀਆਂ। ਕੁੜੀ ਨੂੰ ਦੇਖ ਤੂੰ ਜਾ ਕੇ ਪਹਿਲਾਂ।
ਬਸ ਹੁਣ ਠੰਡੇ। ਮੈਂ ਤਾਂ ਉਹਦੇ ਕੋਲ ਹੀ ਆਈ ਸੀਗੀ ਹੁਣ।
ਬਸ ਫਿਰ ਉਹਦੇ ਕੋਲੇ ਬੈਠ ਹਲੇ।
ਮੈਂ ਤੁਹਾਨੂੰ ਦੱਸਾਂ ਕਿਰਾ।
ਹਲੇ ਉਹਦੇ ਮਨ ਚੋਂ ਥੋੜਾ ਜਿਹਾ ਡਰ ਨਿਕਲਣ ਦੇ, ਘਰੇ ਆਈ ਹੈ, ਉਹਨੂੰ ਖਵਾਓ ਪਿਆਓ, ਭੁੱਖੀ ਪਾਣੀ ਵਿਚਾਰੀ ਪਤਾ ਨਹੀਂ ਕਿਵੇਂ ਉੱਥੇ ਰਹੀ ਹੋਊਗੀ, ਕੀ ਹਰਾਮਜ਼ਾਦੇ ਉਹਨਾਂ ਨੇ ਕੀਤਾ ਹੈ।
ਤੁਹਾਨੂੰ ਚਾਹ ਦੀ ਘੁੱਟ ਲਿਆ ਕੇ ਦੇਵਾਂ ਪਹਿਲਾਂ?
ਬਸ ਕੋਈ ਨਹੀਂ, ਪੀ ਲੂੰਗਾ ਮੈਂ ਚਾਹ।